ਹਾਂਜੀ ਮਿੱਤਰੋ, ਅੱਜ ਕਰਤਾ ਕੰਮ ਸਟਾਰਟ ਸਵੇਰੇ ਸਵੇਰੇ ਹੀ। ਕਿਵੇਂ ਲੱਗ ਰਿਹਾ ਓਏ ਅੱਜ ਕਿ ਕਾਲਜ ਕੂਲਜ ਜਾਣਾਗਾ?
ਨਾ ਨਾ, ਅੱਜ ਤਾਂ ਕਿੱਥੇ ਕਾਲਜ, ਅੱਜ ਤਾਂ ਆਹੀ ਲੋਟ ਆਊ ਪੈਪ ਜੀ।
ਆਹ ਪਹਿਲਾਂ ਦੇਖਦੀ ਨਾ ਬਿੱਕਰ ਹੈਗਾ, ਪਿੱਛੇ ਕਾਲੂ ਵੀ ਆਉਂਦਾ। ਕਾਲੂ, ਆਹ ਤਾਂ ਜੀਰੀ ਨਿੱਕੀ ਆ ਨਾ।
ਇਕੱਠਾ ਕਰੂ ਓਏ, ਇੱਥੋਂ ਇਕੱਠਾ ਕਰੂ ਇੱਥੋਂ।
ਕਾਹਨੂੰ ਦੇਖੀ ਤੂੰ, ਇਹਦਾ ਬਰੋਲਾ ਬੰਨ ਦਾਂਗੇ ਦੁਪਹਿਰ ਨੂੰ ਸਾਰੀ ਦਾ।
ਉਹਨੇ ਉੱਤੇ ਦਵਾਈ ਵਾਲਾ ਪਾਣੀ ਪਤਾ ਉੱਤੇ।
ਫਿਰ ਨਹਾ ਲਾ ਹੁਣ, ਸਾਬਣ ਚੱਕ ਲਿਆ।
ਸਾਬਣ ਨੂੰ ਕੀ ਹੋਇਆ ਭੈਣ ਦੀ।
ਨਹਾ ਲਾ, ਨਹਾ ਲਾ, ਕੁਛ ਨਹੀਂ ਹੁੰਦਾ। ਉਹ ਕੀ ਕਰਤਾ ਸੀ ਉਹਦਾ ਕਾਲੂ ਤੇ? ਇਹ ਹੁਣ ਨਵਾਉਣਾ ਪਊ ਭੈਣ, ਨਹਾਉਣਾ ਪਊ ਕਾਲੂ। ਐਨੇ ਪਾਈ ਆ ਵੀ ਬਿੱਕਰ ਨੇ ਕਾਲੂ ਤੇ ਪਾਤੀ।
ਕਾਲੂ, ਜਾ ਧੋ ਕੇ ਆ ਪੁੱਤ।
ਧੋਤਾ ਮੂੰਹ ਬਸ। ਐਂ ਤਾਂ ਕੀ ਹੁੰਦਾ, ਨਹਾਵਾਂਗੇ ਘਰੇ ਆਪਾਂ, ਸਵੀਮਿੰਗ ਪੂਲ ਚ ਨਹਾ ਕੇ ਆਵਾਂਗੇ ਕਾਲੂ।
ਹੁਣ ਤਾਂ ਉੱਧਰ ਜਾਣਾ ਚੋਏ ਚ ਨਹਾਉਣ।
ਚੋਏ ਚ ਨਹਾਉਣਾ ਮੇਰਾ ਯਾਰ।
ਚੋਏ ਚ ਦਾ ਪਾਣੀ ਨਹੀਂ ਸੁੱਕ ਗਿਆ।
ਚੱਕ ਬਈ।
ਕਾਲੂ ਦਾ ਬਹਿ ਗਿਆ। ਤੂੰ ਵਿਕਰਾ?
ਇਹ ਵੀ ਉਹ ਕਾਲੂ ਨੂੰ ਕਹਿਣਾ ਭਾਈ ਰਾਫਲ ਚੱਕ, ਗੋਲੀਆਂ ਦੇ।
ਤੂੰ ਵੀ ਫੁੱਲਾਂ ਵਾਲੀ ਸ਼ਰਟ ਪਾਈ ਫਿਰਦਾ।
ਜਮਾ।
ਕੱਢਤੇ ਨਾ ਦੋ ਢੋਲ 10 ਵਜੇ ਨੂੰ।
ਹਾਂ।
ਸੁਨੇਹਾ ਲੱਗੇ ਦਾ ਫਾਇਦਾ ਤਾਂ ਹੈਗਾ ਹਨਾ।
ਫੁੱਲ ਫਾਇਦਾ ਸੁਨੇਹਾ ਲੱਗੇ ਦਾ ਜੱਚ ਕੇ।
ਲੈ ਤਰੇਲ ਚ ਵਧੀਆ ਹੋ ਜਾਂਦਾਗਾ ਵੀ ਆਪਣਾ ਪੈ ਜਾਂਦਾ। ਕਾਲੂ ਤੂੰ ਕਿਵੇਂ ਅੱਜ? ਕਾਲੂ ਉਹ ਲੱਗ ਰਿਹਾ ਹੈਗਾ ਮਾੜਾ ਜਿਹਾ।
ਡੈਡ ਆ ਕਾਲੂ ਅੱਜ ਥੋੜਾ ਜਿਹਾ।
ਮੈਂ ਮਾਲ ਪੱਤੇ ਦੀ ਘਾਟ ਤਾਂ ਨਹੀਂ?
ਹਏ ਹਏ ਹਏ।
ਬਾਸੀਆਂ ਲੱਗ ਗਈਆਂ ਕਾਲੂ ਨੂੰ ਮੈਂ।
ਡੋਡੇ ਖਾਨਾ ਕਾਲੂ ਤੂੰ?
ਡੋਡੇ ਨਾ ਕਿਤੇ ਪੈ ਦੀ ਹੋਰ।
ਹਾਂਜੀ ਮਿੱਤਰੋ, ਆਪਾਂ ਕਰੀ ਜਾਂਦੇ ਸੀ ਸਪਰੇਅ, ਨਾਲ ਦੀ ਨਾਲ ਕੰਮ ਚੱਲੀ ਜਾਂਦਾ ਸੀ। ਖੁਸ਼ ਨੇ ਮੁੰਡੇ ਪੂਰੇ, ਆ ਵੇਖੋ ਪੂਰੇ ਖੁਸ਼ ਆ ਫਿਰਦੇ ਆ ਨਾ ਕਰਦੇ ਸਪਰੇਅ ਕਦੇ ਕਦੇ। ਕਾਲੂ ਹੋਰੀ ਡੈੱਡ ਸੀ ਅੱਜ ਥੋੜ੍ਹੇ ਜਿਹੇ। ਤੇ ਚਲੋ ਬਾਕੀ ਗੀਤ ਚੱਲੀ ਜਾਂਦਾ ਸੀ ਤਾਂ ਵੋਇਸ ਲਾਈ ਆ ਉੱਤੇ, ਨਹੀਂ ਕਾਪੀਰਾਈਟ ਪੈ ਜਾਣਾ। ਆਹ ਦੇਖੋ ਡਾਕਟਰ ਵੀ ਮਸਤ ਆ ਪੂਰੇ ਸਾਰੇ। ਆਹ ਕਾਲੂ ਫਿਰਦਾ ਗਾ ਪੈਪ ਖਿੱਚੀ, ਇੱਧਰ ਬਿੱਕਰ ਹੋਰੀ ਬਾਹਾਂ ਤਾਂਹ ਚੱਕੀ ਫਿਰਦੇ ਨੇ ਤੇ ਆਪਾਂ ਢੋਲ ਲਵੇ ਖੜੇ ਸੀਗੇ। ਲੈ ਡਾਕਟਰ, ਤੇਰੀ ਵੀਡੀਓ ਪਾ ਦਈਏ ਇੱਧਰ ਜਾ ਕੇ। ਬਿਜਲੀ ਆ ਗਿਆ, ਚੱਕ ਡਾਕਟਰ ਮਾੜਾ ਜਿਹਾ।
ਭਾਈ ਨਵੀਂ ਦੁਕਾਨ।
ਤੂੰ ਵਿਕਰਾ।
ਇਹ ਥੋੜਾ ਥੋੜਾ ਪਾਣੀ ਖੜਾ ਪਿਆ।
ਅਰਥ।
ਲੈ ਜਾ ਚੱਪਲਾਂ ਵੀ ਪਾ ਕੇ ਲੈ।
ਤੇ ਬਾਈ ਅੱਜ ਆਪਣੇ ਨੇ ਵੀ ਨੁਕਸਾਨ ਹੋ ਗਿਆ ਮੱਝ ਦਾ। ਆਪਾਂ ਨੂੰ ਸਾਰੀਆਂ ਆਸਾਂ ਮੱਝਾਂ ਤੋਂ ਹੀ ਹੁੰਦੀਆਂ ਨੇ, ਕਿਉਂ ਸਾਲ ਭਰ ਦੁੱਧ ਪੀਣਾ ਹੁੰਦਾਗਾ, ਇਹਨਾਂ ਤੋਂ ਹੀ ਸਾਰੀਆਂ ਆਸਾਂ ਹੁੰਦੀਆਂ ਨੇ ਆਪਾਂ ਨੂੰ ਵੀ ਸੂਗੀ, ਦੁੱਧ ਪਾਵਾਂਗੇ ਡੈਰੀ ਚ, ਐਂ ਕਰਾਂਗੇ, ਫਲਾਨਾ ਕਰਾਂਗੇ। ਅੱਜ ਬਈ ਨੁਕਸਾਨ ਹੀ ਇਹੋ ਜਿਹਾ ਹੋ ਗਿਆ। ਮੰਨ ਲਓ ਹਲੇ 2 ਮਹੀਨੇ ਪਏ ਸੀਗੇ ਮੱਝ ਸੂਣ ਦੇ, ਇਹ 2 ਮਹੀਨੇ ਪਹਿਲੀ ਸੂਪੀ ਬਈ ਇਹ। ਗਰਮੀ ਕਰਕੇ ਧਿਆਨ ਵੀ ਰੱਖਿਓ ਸਾਰੇ ਯਾਰ। ਆਹ ਵੇਖ ਲਓ, ਪਹਿਲੀ ਸੂਪੀ ਇਹ 2 ਮਹੀਨਿਆਂ ਤੋਂ। ਆਹ ਦੇਖ ਲਓ, ਅਸੀਂ ਤਾਂ ਬਾਗਲ 'ਚ ਹੀ ਫੇਰ ਆਏ ਜਦੋਂ ਇਹ ਸੂਪੀ, ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਹੈਗਾ। ਤੇ ਸਾਰੇ ਧਿਆਨ ਜ਼ਰੂਰ ਰੱਖਿਓ ਯਾਰ ਪਸ਼ੂਆਂ ਦਾ। ਤੇ ਬਈ ਇਹ ਮੈਨੂੰ ਲੱਗਦਾ ਬਿਮਾਰੀ ਨਾ ਹੋਵੇ ਕੋਈ। ਤੇ ਅੱਜ ਬਹੁਤ ਵੱਡਾ ਨੁਕਸਾਨ ਹੋ ਗਿਆ ਯਾਰ, ਸਾਰਿਆਂ ਨੂੰ ਆਸਾਂ ਹੁੰਦੀਆਂ ਨੇ ਇਹ ਤੋਂ।
ਵਿਸ਼ੇਸ਼ ਸਨਮਾਨ ਭਿੰਦਾ ਜੀ ਪਿੰਡ ਕਲਹਿਰੀ ਵੱਲੋਂ, ਜੋ ਕਿ ਗਰਾਊਂਡ ਤੇ ਇਹਨਾਂ ਦੇ ਹੱਥ ਨਹੀਂ ਲਾਇਆ ਤਾਂ ਇਹਨਾਂ ਸਨਮਾਨ ਕਰ ਰਹੇ। ਇਹ ਤਾਂ ਹੀ ਉਹ ਪਾਟੀ ਲੀਰ ਨਾਲ।
ਵਾਲੀਬਾਲ ਦਾ ਗਰਾਊਂਡ ਹੈ।
ਹਾਂ, ਪਾਟੀ ਲੀਰ।
ਪਾਟੀ ਲੀਰ ਨਾਲ ਸਨਮਾਨ ਕਰਿਆ ਗਿਆ।
ਹਾਂ, ਇੱਕ ਇਹਦੇ ਲਾ ਦੇ।
ਕਾਲੀ ਨੂੰ ਕਾਲੀ ਤੇ।
ਮੈਂ ਉਧਰ ਹੱਥ ਪਾਉਂ, ਚੈੱਕ ਕਰਾਂਗੇ ਵੀ ਲੱਗਦੀ ਹੈ ਕਿ ਨਾ। ਆਹ ਕਿਹੜਾ ਮੈਂ ਜੌਂਡੀਅਰ ਜਿਹਾ ਲਈ।
ਸਾਰਾ ਕੰਮ ਚੀਜ਼।
ਘੁਮਾ ਦੇ, ਘੁਮਾ ਦੇ, ਗੋਲ ਘੁਮਾ ਦੇ, ਟਾਈਟ ਕਰਦੀਂ ਤਾਰ, ਸਪਾਰਕ ਨਾ ਮਾਰੇ ਬਸ।
ਮਾਰ ਕੇ ਉਹ ਕਰੀ।
ਮੈਂ ਗੋਲ ਘੁਮਾ ਦੇ ਇਹਨੂੰ, ਪਲਾਸ ਨਾ ਐ, ਬਸ ਟਾਈਟ ਹੋ ਜਿਹੜੀ ਹੈ। ਖੁੱਲੀ ਘੱਟ ਤਾਰ। ਘੁਮਾ ਦੇ, ਘੁਮਾ ਦੇ, ਟਾਈਟ ਕਰ ਦੇ, ਸਪਾਰਕ ਮਰੀ ਜਾਊ ਮੁੜ ਕੇ। ਓ ਯਾਰ, ਉਹਦੇ ਬਿਜਲੀ ਤਾਂ ਲੰਘਾਉਂਦਾ ਕਾਹੇ ਦੇ।
ਸਾਨੂੰ ਟ੍ਰੇਨਿੰਗ ਦੇ ਰਿਹਾ ਹੈਗਾ ਭਿੰਦਾ।
ਓਏ, ਓਏ, ਬੰਨ੍ਹ ਤਾਂ ਲੈਂਦੇ ਕਿਸੇ ਨਾਲ।
ਬਾਈ ਲਾ ਦੇ ਯਾਰ, ਐਂ ਕਿਧਰੇ ਨਹੀਂ ਕੁਛ ਹੁੰਦਾ।
ਆਈਂ ਵਿਛਾਉਂਗੇ, ਬੰਨ੍ਹਦੇ ਨਹੀਂ।